ਸਤਿ ਸ਼੍ਰੀ ਅਕਾਲ ਜੀ, ਮੈਂ ਧਰਮਿੰਦਰ ਸਿੰਘ। ਦੋ ਹਜ਼ਾਰ ਚੌਦਾਂ ਦੀਆਂ ਚੋਣਾਂ ਤੋਂ ਬਾਅਦ ਭਾਜਪਾ ਭਾਰਤ ਦੀ ਸੱਤਾ ਦੀ ਕੁਰਸੀਆਂ ਦੇ ਉੱਪਰ ਆਉਣ ਤੋਂ ਬਾਅਦ ਦੇਸ਼ ਦੇ ਪ੍ਰਧਾਨ ਮੰਤਰੀ ਦੇ ਵੱਲੋਂ ਲਗਾਤਾਰ ਮਨਰੇਗਾ ਦੀ ਸਕੀਮ ਨੂੰ ਇੱਕ ਬਦਨੁਮਾ ਦਾਗ ਦੱਸਿਆ ਹੈ। ਪਰ ਕਰੋਨਾ ਮਹਾਮਾਰੀ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਹਿ ਲਈਏ ਗਰੀਬੜੇ ਲੋਕਾਂ ਨੂੰ ਜਾਂ ਲੋੜਵੰਦ ਲੋਕਾਂ ਨੂੰ ਮਨਰੇਗਾ ਇੱਕ ਸਹਾਰਾ ਬਣੀ ਹੈ। ਮਨਰੇਗਾ ਇਕਲੌਤੀ ਅਜਿਹੀ ਸਕੀਮ ਹੈ ਜਿਹਦੇ ਵਿੱਚ ਪਿੰਡਾਂ ਦੇ ਵਿੱਚ, ਦਿਹਾਤ ਦੇ ਵਿੱਚ ਰਹਿੰਦੇ ਗਰੀਬ ਲੋਕਾਂ ਨੂੰ ਰੁਜ਼ਗਾਰ ਦਾ ਸੰਸਾਧਨ ਸਾਧਨ ਮਿਲਦਾ ਹੈ। ਸ਼ਹਿਰਾਂ ਦੇ ਵਿੱਚ ਲੇਬਰ ਅਲੱਗ-ਅਲੱਗ ਖੇਤਰਾਂ 'ਚ, ਅਲੱਗ-ਅਲੱਗ ਚੀਜ਼ਾਂ ਦੇ ਵਿੱਚ ਕਹਿ ਲਈਏ ਵੀ ਮਿਲ ਜਾਂਦੀ ਹੈ, ਪਰ ਪਿੰਡਾਂ ਦੇ ਵਿੱਚ ਕੋਈ ਰੁਜ਼ਗਾਰ ਦਾ ਪੱਕਾ ਪ੍ਰੋਪਰ ਪ੍ਰਬੰਧ ਨਹੀਂ। ਕਿਸਾਨ ਖੇਤੀ ਦੇ ਉੱਪਰ ਨਿਰਭਰ ਹੈ, ਵਪਾਰੀ ਵਪਾਰ ਦੇ ਉੱਪਰ ਨਿਰਭਰ ਹੈ, ਪਰ ਜਿਹੜਾ ਬਿਲਕੁਲ ਗਰੀਬੜਾ ਪਰਿਵਾਰ ਹੈ ਜਾਂ ਗਰੀਬੀ ਰੇਖਾ ਦੇ ਹੇਠਾਂ ਗੁਜ਼ਾਰੇ ਕਰਨ ਵਾਲੇ ਲੋਕ ਹੈ, ਉਹਨਾਂ ਦੇ ਲਈ ਮਨਰੇਗਾ ਇੱਕ ਆਮ ਸਹਾਰਾ ਹੈ। ਪਰ ਕੇਂਦਰ ਦੀ ਮੋਦੀ ਸਰਕਾਰ ਨੇ ਪਿਛਲੇ ਸੈਸ਼ਨਾਂ ਦੇ ਦੌਰਾਨ, ਪਿਛਲੇ ਬਜਟਾਂ ਦੇ ਵਿੱਚ ਲਗਾਤਾਰ ਮਨਰੇਗਾ ਦੇ ਬਜਟ ਦੇ ਵਿੱਚ ਕਟੌਤੀ ਕੀਤੀ, ਪਰ ਡਿਮਾਂਡ ਲਗਾਤਾਰ ਮਨਰੇਗਾ ਦੇ ਕੰਮ ਦੀ ਲਗਾਤਾਰ ਵੱਧਦੀ ਜਾ ਰਹੀ ਹੈ, ਅਲੱਗ-ਅਲੱਗ ਅਦਾਰਿਆਂ ਦੇ ਵਿੱਚ ਵੀ, ਪਿੰਡਾਂ ਦੇ ਵਿੱਚ ਵੀ, ਤੇ ਇਹਨਾਂ ਗਰੀਬ ਲੋਕਾਂ ਨੂੰ ਜਿਹੜਾ ਸਹਾਰਾ ਬਣਿਆ ਹੋਇਆ। ਵੱਡੀ ਗਿਣਤੀ ਔਰਤਾਂ ਜਿਹੜੀਆਂ ਹੈ ਇਸ ਮਨਰੇਗਾ ਦੀ ਸਕੀਮ ਦੇ ਤਹਿਤ ਪਿੰਡਾਂ ਦੇ ਵਿੱਚ ਕੰਮ ਕਰਦੀਆਂ ਹੈ। ਉਹ ਕੰਮ ਪੰਚਾਇਤ ਦੇ ਵਿੱਚ ਹੁੰਦਾ ਹੋਵੇ, ਜੰਗਲਾਤ ਦੇ ਵਿੱਚ ਹੁੰਦਾ ਹੋਵੇ, ਨਹਿਰਾਂ ਦੇ ਉੱਪਰ ਹੁੰਦਾ ਹੋਵੇ ਜਾਂ ਸੜਕਾਂ ਜਾਂ ਰੇਲਵੇ ਦੇ ਉੱਪਰ ਹੁੰਦਾ ਹੋਵੇ, ਉਹ ਲਗਾਤਾਰ ਮਨਰੇਗਾ ਕਾਮਿਆਂ ਦੇ ਵੱਲੋਂ ਕੀਤਾ ਜਾ ਰਿਹਾ ਹੈ। ਪਰ ਪੰਜਾਬ ਦੀ ਭਗਵੰਤ ਮਾਨ ਦੀ ਸਰਕਾਰ ਜਿਹੜੀ ਤਿੰਨ ਸਾਲਾਂ ਦੇ ਵਿੱਚ ਸੱਤਾ ਚ ਆਈ ਹੈ, ਤਿੰਨ ਤੋਂ ਸਵਾ ਤਿੰਨ ਸਾਲ ਹੋ ਗਏ ਆ, ਭਗਵੰਤ ਮਾਨ ਨੇ ਕੋਈ ਵੱਡੇ ਲਾਰੇ ਕਹਿ ਲਈਏ ਜਾਂ ਵੱਡੇ ਭਾਸ਼ਣ ਦੇਣ ਤੋਂ ਕੋਈ ਕਸਰ ਨਹੀਂ ਛੱਡੀ। ਭਗਵੰਤ ਮਾਨ ਨੇ ਲਗਾਤਾਰ ਚੋਣਾਂ ਦੇ ਦੌਰਾਨ ਜਾਂ ਇਹਦੀ ਸਰਕਾਰ ਦੇ ਸਾਰੇ ਨੁਮਾਇੰਦਿਆਂ ਨੇ, ਚਾਹੇ ਅਰਵਿੰਦ ਕੇਜਰੀਵਾਲ ਨੇ, ਲਗਾਤਾਰ ਵਾਅਦੇ ਕੀਤੇ। ਉਹਦੇ ਉਹਦੇ ਵਿੱਚੋਂ ਉਹਨਾਂ ਨੇ ਇਹ ਵੀ ਗੱਲ ਪਿਛਲੇ ਸਮੇਂ ਦੇ ਵਿੱਚ ਅੱਜ ਦੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਹੀ ਸੀਗੀ ਵੀ ਮੈਂ ਗਰੀਬਾਂ ਦਾ ਜਾਇਆ ਤੇ ਮਨਰੇਗਾ ਦੀ ਦਿਹਾੜੀ ਦੇ ਵਿੱਚ ਮੈਂ ਵਾਧਾ ਕਰਾਂਗਾ, ਪੰਜਾਬ ਸਰਕਾਰ ਵੱਲੋਂ ਆਪਣਾ ਬਣਦਾ ਹਿੱਸਾ ਪਾਵਾਂਗਾ। ਪਰ ਤਿੰਨ ਸਵਾ ਸਾਲ ਤਿੰਨ ਸਾਲ ਬੀਤ ਜਾਣ ਤੋਂ ਬਾਅਦ ਪੰਜਾਬ ਸਰਕਾਰ ਵੱਲੋਂ ਕੋਈ ਵੀ ਮਨਰੇਗਾ ਦੇ ਵਿੱਚ ਹਿੱਸਾ ਨਹੀਂ ਪਾਇਆ ਗਿਆ। ਪਰ ਜਿਹੜੀ ਅਸੀਂ ਅੱਜ ਦੀ ਤੁਹਾਡੇ ਨਾਲ ਗੱਲ ਸਾਂਝੀ ਕਰਨੀ ਹੈ, ਉਹ ਇਸ ਕਰਕੇ ਸਾਂਝੀ ਕਰਨੀ ਹੈ ਵੀ ਪੰਜਾਬ ਸਰਕਾਰ ਨੇ ਪਿਛਲੇ ਸਮਾਂ ਮਨਰੇਗਾ ਦੇ ਉੱਪਰ ਵੀ ਜਿਹੜਾ ਪੈਂਤੜਾ ਕੇਂਦਰ ਦੀ ਭਾਜਪਾ ਦੀ ਸਰਕਾਰ, ਨਰਿੰਦਰ ਮੋਦੀ ਦੀ ਸਰਕਾਰ ਨੇ ਲਿਆ, ਉਹੀ ਪੰਜਾਬ ਦੇ ਮੁੱਖ ਮੰਤਰੀ ਆਮ ਆਦਮੀ ਪਾਰਟੀ ਦੇ ਭਗਵੰਤ ਮਾਨ ਨੇ ਵੀ ਲੈ ਲਿਆ। ਉਹਦੇ ਵੱਲੋਂ ਅਲੱਗ-ਅਲੱਗ ਮਹਿਕਮਿਆਂ ਦੇ ਵਿੱਚ ਹੁੰਦਾ ਜਿਹੜਾ ਮਨਰੇਗਾ ਦਾ ਕੰਮ ਹੈ, ਉਹਦੇ ਵਿੱਚ ਲਗਾਤਾਰ ਬੰਦ ਕੀਤਾ ਜਾ ਰਿਹਾ ਹੈ। ਪਿਛਲੇ ਪੰਜ ਪੰਜ ਛੇ ਛੇ ਸੱਤ ਸੱਤ ਮਹੀਨਿਆਂ ਤੋਂ ਮਨਰੇਗਾ ਦੇ ਵਿੱਚ ਕੰਮ ਕੀਤੇ ਹੋਏ ਲੋਕਾਂ ਦੇ ਜਿਹੜੇ ਬਕਾਇਆ ਰਾਸ਼ੀ ਨਹੀਂ ਉਹਨਾਂ ਦੇ ਖਾਤਿਆਂ ਦੇ ਵਿੱਚ ਪੈ ਰਹੀ। ਕਾਰਨ ਕਾਰਨ ਵਿੱਚ ਕਰਪਸ਼ਨ ਵੀ ਦੱਸਿਆ ਜਾ ਰਿਹਾ ਹੈ, ਜਿਹਦੇ ਵਿੱਚ ਇਹਨਾਂ ਦੇ ਮੰਤਰੀ, ਅਫਸਰ ਤੇ ਅਧਿਕਾਰੀ ਜਿਹੜੇ ਆ ਉਹ ਰਲੇ ਹੋਏ ਆ। ਇੱਕਾ ਦੁੱਕਾ ਮਨਰੇਗਾ ਦੇ ਮੇਟਾਂ ਤੋਂ ਜਾਂ ਮਨਰੇਗਾ ਦੇ ਕਾਮਿਆਂ ਤੋਂ ਗਲਤੀ ਨੂੰ ਲੈ ਕੇ, ਪਰ ਪੂਰਨ ਤੌਰ ਤੇ ਦੇਖਿਆ ਵੀ ਮਨਰੇਗਾ ਦੇ ਮਜ਼ਦੂਰਾਂ ਦੀ ਕੀ ਗਲਤੀ ਹੈ।
ਮਨਰੇਗਾ ਦੀ ਸਕੀਮ ਤੇ ਪ੍ਰੋਪਰ ਪੂਰਾ ਬ- ਜਿਹੜਾ ਕਹਿ ਲਈਏ ਵੀ ਰੋਕ ਲਗਾ ਦੇਣੀ, ਮਨਰੇਗਾ ਦੇ ਕੰਮ ਦੇ ਵਿੱਚ ਜਿਹੜੀ ਆ ਬੰਦ ਕਰ ਦੇਣਾ, ਇਹ ਲੋਕਾਂ ਦੇ ਲਈ ਇੱਕ ਮੁਸ਼ਕਲ ਖੜੀ ਹੋ ਗਈ। ਜਿਹੜੇ ਹਰ ਪਿੰਡ ਦੇ ਵਿੱਚ ਪੰਜਾਹ ਤੋਂ ਸੌ ਲੋਕ ਜਿਹੜੇ ਮਨਰੇਗਾ ਦੀ ਸਕੀਮ ਦੇ ਤਹਿਤ ਕੰਮ ਕਰਦੇ ਆ, ਜੇ ਉਹਨਾਂ ਦੇ ਘਰਾਂ ਦੇ ਵਿੱਚ ਦੇਖੀਏ ਵੀ ਉਹਨਾਂ ਦੇ ਲਈ ਹਜੇ ਤੱਕ ਕੋਈ ਵਸੀਲਾ ਹੀ ਹੈ ਨਹੀਂ ਰੁਜ਼ਗਾਰ ਦਾ ਹੋਰ ਕੋਈ, ਤੇ ਉਹਨਾਂ ਦਾ ਜਦੋਂ ਸੱਤਾਂ ਅੱਠ ਅੱਠ ਮਹੀਨਿਆਂ ਤੋਂ ਕੰਮ ਬੰਦ ਹੋ ਜਾਣਾ, ਉਹਨਾਂ ਦੇ ਲਈ ਮੁਸ਼ਕਲ ਪੈਦਾ ਹੋ ਜਾਂਦੀ ਹੈ। ਜਿੱਥੇ ਇਹ ਗੱਲਬਾਤ ਮੈਂ ਸਾਂਝੀ ਇਸ ਕਰਕੇ ਕਰ ਰਿਹਾ ਵੀ ਇਹਨਾਂ ਲੋਕਾਂ ਦੇ ਲਈ ਮਨਰੇਗਾ ਸਕੀਮ ਦਾ ਚੱਲਣਾ ਉਨਾ ਕੁ ਜ਼ਿਆਦਾ ਜ਼ਰੂਰੀ ਹੈ ਜਿੰਨਾ ਆਮ ਸਧਾਰਨ ਕਿਸੇ ਵਪਾਰੀ, ਕਿਸੇ ਕਾਰੋਬਾਰੀ ਦੇ ਲਈ ਉਹਦਾ ਕਾਰੋਬਾਰ ਚੱਲਣਾ ਹੈ। ਜੇ ਇਹਨਾਂ ਗਰੀਬਾਂ ਦੇ ਲਈ ਮਨਰੇਗਾ ਦੀ ਸਕੀਮ ਬਿਲਕੁਲ ਬੰਦ ਕਰ ਦਿੱਤੀ ਜਾਂਦੀ ਹੈ ਤੇ ਇਹਨਾਂ ਦੇ ਲਈ ਰੋਜੀ ਰੋਟੀ ਦਾ ਹੋਰ ਕੋਈ ਪ੍ਰਬੰਧ ਨਹੀਂ ਰਹਿ ਜਾਂਦਾ। ਹਾਂ, ਇੱਕ ਪੈਂਤਰਾ ਜ਼ਰੂਰ ਰਹਿੰਦਾ ਵਪਾਰੀਆਂ ਦਾ ਵੀ ਪਿੰਡਾਂ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਲੇਬਰ ਉੱਠ ਕੇ ਸ਼ਹਿਰਾਂ ਦੇ ਵਿੱਚ ਆਏ ਤਾਂ ਕਿ ਘੱਟ ਤੋਂ ਘੱਟ ਘੱਟ ਤੋਂ ਘੱਟ ਪੈਸੇ ਦੇ ਉੱਪਰ ਮਜ਼ਦੂਰ ਮਿਲ ਸਕਣ, ਉਹਨਾਂ ਤੋਂ ਵੱਧ ਤੋਂ ਵੱਧ ਕੰਮ ਲਿਆ ਜਾ ਸਕੇ, ਤਾਂ ਕਿ ਵੱਧ ਤੋਂ ਵੱਧ ਮੁਨਾਫਾ ਕਮਾਇਆ ਜਾ ਸਕੇ, ਕਿਉਂਕਿ ਮਜ਼ਦੂਰ ਹੀ ਅਜਿਹੇ ਹੈ ਜਿਨ੍ਹਾਂ ਨੂੰ ਘੱਟ ਤੋਂ ਘੱਟ ਲਾਗਤ ਦੇ ਵਿੱਚ ਵੱਧ ਤੋਂ ਵੱਧ ਜਿਨ੍ਹਾਂ ਦੇ ਜ਼ਰੀਏ ਮੁਨਾਫਾ ਕਮਾਇਆ ਜਾ ਸਕਦਾ ਹੈ। ਪਰ ਸਰਕਾਰ ਦੀ ਪਾਲਿਸੀ ਇਹਨਾਂ ਦੇ ਵਿਰੋਧ ਦੇ ਵਿੱਚ ਜਿਹੜਾ ਹੈ ਲਗਾਤਾਰ ਇਹਨਾਂ ਨੂੰ ਨੁਕਸਾਨ ਦਿੰਦੀ ਜਾ ਰਹੀ ਹੈ। ਅੱਜ ਤੁਹਾਡੇ ਨਾਲ ਜਿੱਥੇ ਜਦੋਂ ਮੈਂ ਇਹ ਗੱਲ ਸਾਂਝੀ ਕਰ ਰਿਹਾ, ਅੱਜ ਪੂਰੇ ਪੰਜਾਬ ਦੇ ਵਿੱਚ ਮਨਰੇਗਾ ਦੇ ਕੰਮ ਦੇ ਉੱਪਰ ਰੋਕ ਲੱਗੀ ਹੋਈ ਹੈ। ਪਿਛਲੇ ਪੰਜਾਂ ਸੱਤਾਂ ਸਾਲ ਜਿਹੜੇ ਕਹਿ ਲਈਏ ਮਹੀਨਿਆਂ ਤੋਂ ਮਨਰੇਗਾ ਦਾ ਕੀਤੇ ਹੋਏ ਕੰਮ ਦੇ ਉੱਪਰ ਜਿਹੜਾ ਕੀਤਾ ਹੋਇਆ ਕੰਮ ਹੈ ਮਨਰੇਗਾ ਦੇ ਮਜ਼ਦੂਰਾਂ ਦੇ, ਉਹਨਾਂ ਦੇ ਰਾਸ਼ੀ ਉਹਨਾਂ ਦੇ ਖਾਤਿਆਂ 'ਚ ਨਹੀਂ ਪੈ ਰਹੀ। ਅਸੀਂ ਤਾਂ ਇਹ ਕਹਿੰਦੇ ਆ ਵੀ ਜਿਨ੍ਹਾਂ ਦੇ ਵੱਲੋਂ ਕੋਈ ਕਮੀ ਜਾਂ ਜਿਨ੍ਹਾਂ ਦੇ ਵੱਲੋਂ ਕੋਈ ਅਣਗਹਿਲੀ ਜਾਂ ਜਿਨ੍ਹਾਂ ਵੱਲੋਂ ਕਰਪਸ਼ਨ ਕੀਤਾ ਗਿਆ, ਪਰ ਸਰਕਾਰ ਉਹਦੇ ਉੱਪਰ ਕਾਰਵਾਈ ਕਰੇ, ਨਾ ਕਿ ਮਨਰੇਗਾ ਦਾ ਪ੍ਰੋਪਰ ਕੰਮ ਬੰਦ ਨਾ ਕਰੇ। ਉਹਦੇ ਤੋਂ ਅੱਗੇ ਗੱਲ ਲੋਕਾਂ ਨਾਲ ਹੈ, ਕਿਉਂਕਿ ਅਸੀਂ ਲੋਕਾਂ ਦੇ ਵਿੱਚ ਕੰਮ ਕਰਦੇ ਹਾਂ, ਉਹਨਾਂ ਮਨਰੇਗਾ ਦੇ ਮਜ਼ਦੂਰਾਂ ਦੇ ਵਿੱਚ ਕੰਮ ਕਰਦੇ ਹਾਂ, ਉਸ ਮਜ਼ਦੂਰ ਜਮਾਤ ਦੇ ਵਿੱਚ ਕੰਮ ਕਰਦੇ ਹਾਂ, ਉਹਨਾਂ ਦੇ ਨਾਲ ਹੈ ਵੀ ਤੁਹਾਡੇ ਲੜੇ ਬਗੈਰ ਗੱਲ ਨਹੀਂ ਬਣਨੀ। ਜੇ ਤੁਸੀਂ ਲੜੋਗੇ ਤਾਂ ਹੀ ਇਹਦਾ ਹੱਲ ਕਰਾਇਆ ਜਾ ਸਕਦਾ ਹੈ। ਸਰਕਾਰ ਚਾਹੇ ਕੇਂਦਰ ਦੀ ਹੈ, ਜਿਹਦੀ ਕੁਰਸੀ ਦੇ ਉੱਪਰ ਬੀਜੇਪੀ ਭਾਜਪਾ ਬੈਠੀ ਹੋਈ ਹੈ, ਜਿਹੜੀ ਲਗਾਤਾਰ ਸਰਮਾਏਦਾਰ ਵੱਡੇ ਵੱਡੇ ਵਪਾਰੀਆਂ ਦੇ ਹੱਕ ਦੇ ਵਿੱਚ ਕੰਮ ਕਰਦੀ ਪਈ ਹੈ, ਜਿਹਦੇ ਵਿਰੁੱਧ ਲਗਾਤਾਰ ਪ੍ਰਚਾਰ ਵੀ ਹੈ ਤੇ ਸਾਹਮਣੇ ਗੱਲ ਹੈ ਵੀ ਅਦਾਨੀ ਅੰਬਾਨੀਆਂ ਨੂੰ ਅੰਨੇ ਮੁਨਾਫੇ ਦੇਣ ਦੇ ਲਈ ਲਗਾਤਾਰ ਕੰਮ ਕੀਤਾ ਜਾ ਰਿਹਾ ਹੈ। ਚਾਹੇ ਪੰਜਾਬ ਦੀ ਭਗਵੰਤ ਮਾਨ ਦੀ ਸਰਕਾਰ ਹੈ, ਜਿਨ ਲੈਂਡ ਪੂਲਿੰਗ ਪਾਲਿਸੀ ਲਿਆ ਕੇ ਸਾਫ਼ ਹੀ ਸਾਬਤ ਕਰ ਦਿੱਤਾ ਵੀ ਮੈਂ ਵੱਡੇ ਵੱਡੇ ਵਪਾਰੀਆਂ ਦੇ ਲਈ, ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਦੇ ਲਈ ਕੰਮ ਕਰਨਾ, ਨਾ ਮੈਂ ਕਿਸਾਨ ਦੇ ਲਈ ਕੰਮ ਕਰਨਾ, ਨਾ ਮਜ਼ਦੂਰ ਦੇ ਲਈ, ਨਾ ਉਸ ਕਿਰਤੀ ਵਰਗ ਦੇ ਲਈ ਜਿਸ ਕਿਰਤੀ ਵਰਗ ਨੇ ਬਾਨਵੇਂ ਸੀਟਾਂ ਲਿਆ ਕੇ ਇਹਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਇਆ। ਸਾਡੇ ਲਈ ਇਹ ਹੈ ਵੀ ਅਸੀਂ ਜਿੰਨੇ ਜ਼ਿਆਦਾ ਜਥੇਬੰਦ ਹੋ ਕੇ ਪਿੰਡਾਂ ਦੇ ਵਿੱਚ ਸੰਘਰਸ਼ਾਂ ਦੇ ਵਿੱਚ ਆਈਏ ਤਾਂ ਹੀ ਇਹਦਾ ਹੱਲ ਹੋ ਸਕਦਾ ਹੈ। ਛੋਟੇ ਛੋਟੇ ਧਰਨਿਆਂ ਤੋਂ ਲੈ ਕੇ ਵੱਡੇ ਸੰਘਰਸ਼ ਕਰਨੇ ਪੈਣੇ ਆ ਤਾਂ ਕਿ ਮਨਰੇਗਾ ਦੀ ਸਕੀਮ ਵੀ ਜਿਹੜੀ ਬਚਾਈ ਜਾ ਸਕੇ, ਸਰਕਾਰ ਨੂੰ ਮਜਬੂਰ ਕੀਤਾ ਜਾਏ ਵੀ ਤੁਹਾਨੂੰ ਅਸੀਂ ਲੋਕਾਂ ਨੇ ਜਿਤਾਇਆ ਹੈ, ਕੁਰਸੀਆਂ ਦੇ ਉੱਪਰ ਲੈ ਕੇ ਆਏ ਆ, ਤੇ ਜੇ ਕਾਨੂੰਨ ਕੱਲ੍ਹ ਨੂੰ ਬਣਨੇ ਆ ਤਾਂ ਸਾਡੇ ਹੱਕ ਦੇ ਲਈ ਬਣਨੇ ਆ। ਜਿਹੜੇ ਗੁਨਾਹਗਾਰ ਹੈ ਉਹ ਮਹਿਕਮੇ ਦੇ ਅਧਿਕਾਰੀ ਜਾਂ ਵੱਡੇ ਵੱਡੇ ਤੁਹਾਡੇ ਐਮਐਲਏ ਜਿਨ੍ਹਾਂ ਦੇ ਵੱਲੋਂ ਗਬਨ ਕੀਤਾ ਜਾ ਰਿਹਾ, ਉਹਨਾਂ ਦੇ ਉੱਪਰ ਕਾਰਵਾਈ ਕੀਤੀ ਜਾਏ, ਨਾ ਕਿ ਲੋਕਾਂ ਦੀ ਰੋਜੀ ਰੋਟੀ ਦੇ ਉੱਪਰ ਸੱਟ ਮਾਰੀ ਜਾਏ। ਆਪਣੇ ਪਿੰਡਾਂ ਦੇ ਵਿੱਚ, ਆਪਣੇ ਬਲਾਕਾਂ ਦੇ ਵਿੱਚ, ਆਪਣੀ ਤਹਿਸੀਲਾਂ ਦੇ ਵਿੱਚ, ਜ਼ਿਲ੍ਹਿਆਂ ਦੇ ਵਿੱਚ ਵੱਧ ਤੋਂ ਵੱਧ ਮਨਰੇਗਾ ਕਾਮੇ ਜਿਹੜੇ ਆ ਜਥੇਬੰਦ ਹੋਣ। ਮਨਰੇਗਾ ਵਰਕਰ ਯੂਨੀਅਨ ਲਗਾਤਾਰ ਯਤਨ ਕਰ ਰਹੀ ਹੈ। ਪਿਛਲੇ ਦਿਨਾਂ ਤਿੰਨ ਰੈਲੀਆਂ ਪੂਰੇ ਪੰਜਾਬ ਦੇ ਵਿੱਚ ਕੀਤੀਆਂ।
ਅੱਜ ਦੇ ਦਿਨ ਬਠਿੰਡੇ ਦੇ ਵਿੱਚ ਦੁਬਾਰਾ ਤੋਂ ਮਨਰੇਗਾ ਦੇ ਮਜ਼ਦੂਰਾਂ ਨੇ ਇਕੱਠ ਕ- ਹੋ ਕਰਕੇ ਏਡੀਸੀ ਨੂੰ ਮੰਗ ਪੱਤਰ ਦਿੱਤਾ ਵੀ ਮਨਰੇਗਾ ਦਾ ਕੰਮ ਚਾਲੂ ਕੀਤਾ ਜਾਵੇ। ਪਿਛਲੇ ਸੱਤ ਅੱਠ ਮਹੀਨਿਆਂ ਤੋਂ ਪੂਰਾ ਮਨਰੇਗਾ ਦਾ ਕੰਮ ਬੰਦ ਪਿਆ ਹੋਇਆ ਹੈ ਤੇ ਪੂਰੇ ਪੰਜਾਬ ਦੇ ਹੋਰ ਜ਼ਿਲ੍ਹਿਆਂ ਦੇ ਵਿੱਚ ਵੀ ਇਹ ਮੁਸ਼ਕਲ ਆਣੀ ਸ਼ੁਰੂ ਹੋ ਜਾਣੀ ਹੈ। ਇਹ ਮੁਸ਼ਕਲ ਹੋਰ ਜ਼ਿਆਦਾ ਨਾ ਵਧੇ, ਇਹਦੇ ਲਈ ਸਾਨੂੰ ਸਾਰੇ ਮਨਰੇਗਾ ਦੇ ਮਜ਼ਦੂਰਾਂ ਨੂੰ ਵੱਧ ਤੋਂ ਵੱਧ ਇਸ ਗੱਲ ਨੂੰ ਸਮਝਣਾ ਚਾਹੀਦਾ ਵੀ ਸਰਕਾਰ ਚਾਹੇ ਕੇਂਦਰ ਦੀ ਹੈ, ਚਾਹੇ ਪੰਜਾਬ ਦੀ ਹੈ, ਉਹ ਮਨਰੇਗਾ ਦੀ ਸਕੀਮ ਦੇ ਅਗੇਂਸਟ ਹੈ, ਮਨਰੇਗਾ ਦੇ ਮਜ਼ਦੂਰਾਂ ਦੇ ਖਿਲਾਫ ਕੰਮ ਕਰਦੀ ਪਈ ਹੈ। ਤੇ ਅਸੀਂ ਜੇ ਸਕੀਮ ਤੇ ਆਪਣਾ ਰੋਜ਼ਗਾਰ ਬਚਾਉਣਾ ਤੇ ਸਾਨੂੰ ਵੱਧ ਤੋਂ ਵੱਧ ਜਥੇਬੰਦ ਹੋਣਾ ਚਾਹੀਦਾ। ਮਨਰੇਗਾ ਵਰਕਰ ਯੂਨੀਅਨ ਦੇ ਜਿੱਥੇ ਤੁਸੀਂ ਮੈਂਬਰ ਬਣ ਕੇ ਉਹਨਾਂ ਦੇ ਨਾਲ ਲਗਾਤਾਰ ਸੰਘਰਸ਼ਾਂ ਦੇ ਵਿੱਚ ਸ਼ਾਮਲ ਹੋਵੋ। ਆਉਣ ਵਾਲੇ ਸਮੇਂ ਦੇ ਵਿੱਚ ਹਰ ਪਿੰਡ ਦੇ ਵਿੱਚ ਕੰਮ ਚੱਲੇ, ਉਹਦੇ ਲਈ ਵੱਡੇ ਐਕਸ਼ਨ ਉਲੀਕ ਕੇ ਜਿਹੜੀ ਤਿਆਰੀ ਕਰੋ ਤਾਂ ਕਿ ਪੰਜਾਬ ਪੱਧਰ ਦਾ ਇੱਕ ਵੱਡਾ ਪ੍ਰੋਗਰਾਮ ਉਲੀਕਿਆ ਜਾ ਸਕੇ ਤੇ ਪੂਰਾ ਜਿਹੜਾ ਮਨਰੇਗਾ ਦਾ ਬੰਦ ਪਿਆ ਕੰਮ ਹੈ ਉਹ ਵੀ ਚਲਾਇਆ ਜਾ ਸਕੇ ਤੇ ਜਿਨ੍ਹਾਂ ਦੇ ਖਾਤਿਆਂ ਦੇ ਵਿੱਚ ਜਿਹੜੀ ਰਾਸ਼ੀ ਹਾਲੇ ਤੱਕ ਪਿਛਲੇ ਬਕਾਇਆ ਨਹੀਂ ਪਈ ਉਹ ਵੀ ਪਵਾਈ ਜਾ ਸਕੇ ਤੇ ਜਿਹੜੇ ਮਨਰੇਗਾ ਦੇ ਮੇਟਾਂ ਦੇ ਉੱਪਰ ਲਗਾਤਾਰ ਸਿਆਸੀ ਰੰਜਿਸ਼ ਦੇ ਚਲੇ ਉਹਨਾਂ ਨੂੰ ਕੱਢਣ ਦਾ ਕੰਮ ਕਰ- ਚੱਲਦਾ ਪਿਆ ਆ, ਉਹ ਵੀ ਬੰਦ ਕਰਾਇਆ ਜਾ ਸਕੇ। ਧੰਨਵਾਦ।